ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣੇ ਹੈਗੇ ਨੇ ਮਨਵਾੜ ਤਬੇਲਾ ਸਾਹਿਬ ਦੇ ਘੋੜੇ। ਇਹ ਵੀ ਸਟਾਈਲੀਅਨ ਹੈ, ਇਹ ਵਾਲਾ ਕਾਠੀਆਵਾੜੀ ਆ, ਇਹ ਵਾਲਾ ਮਾਰਵਾੜੀ ਆ। ਤੇ ਬਹੁਤ ਸੋਹਣੇ ਬੱਚੇ ਆ, ਦੇਖੋ ਖੜਨੀ, ਸੁੰਬ, ਪਿੱਠ ਪੁੜਾ, ਬੜੀ ਗੱਲਬਾਤ ਹੈ। ਕਿਆ ਬਾਤ ਹੈ, ਦੇਖੋ ਗਰਦਨ ਐਂਗਲ ਦੇਖੋ ਕਿੰਨੀ ਵਧੀਆ। ਇਹ ਹੈਗਾ ਕਾਠੀਆਵਾੜੀ। ਤੇ ਆਪ ਜੀ ਨੇ ਦੇਖ ਲਿਆ, ਇਹਨਾਂ ਦੇ ਸੁੰਬ ਸੰਬ ਬਣਾ ਦਿੱਤੀ। ਆਹ ਬੱਚੀ ਹੈ ਜਿਹੜੀ, ਉਹ ਲਾਲ ਘੋੜੇ ਦੀ ਆ। ਦੇਖੋ ਗਰਦਨ ਇਹਦੀ ਵੀ ਗੱਲਬਾਤ। ਓਏ ਕੰਨ ਤੇ ਪੈਣੀ ਆ, ਚੱਲ ਉਤੇ ਟਿੰਡੀ ਜੀ। ਤੇ ਨਾ ਆ ਜਾਓ। ਇਹਨੂੰ ਆਏ ਵੀ ਮੇਰੇ ਫੇਰ ਨਾ ਫੜ ਕੇ ਮੇਰੇ ਪੈਰ ਬਣਾ ਦੇਣ, ਇਹਦੇ ਵੀ ਅਸੀਂ ਪੈਰ ਬਣਾਏ ਆ। ਤੇ ਆਹ ਵੀ ਘੋੜੀ ਬਹੁਤ ਜ਼ਿਆਦਾ ਚੰਗੀ ਆ। ਤੇ ਦੇਖੋ ਗੱਲਬਾਤ ਬਹੁਤ ਹੀ ਜ਼ਿਆਦਾ ਹਨਾ। ਇਹ ਕਾਠੀਆਵਾੜੀ ਤੇ ਸਿੰਧੀ ਮਿਕਸ ਆ, ਬਹੁਤ ਜ਼ਿਆਦਾ ਚੰਗੀ ਆ ਵੀ ਘੋੜੀ। ਇਹਦੇ ਵੀ ਹਨਾ ਸੰਭ ਪਿੱਠ ਪੁੜਾ ਦੇਖੋ ਬਹੁਤ ਵਧੀਆ। ਇਹ ਸਾਡੇ ਬਾਬਾ ਜੀ ਆ, ਸਰਦਾਰ ਬਾਬਾ ਪਿ੍ਤਪਾਲ ਸਿੰਘ ਜੀ। ਇਹ ਹੈੱਡ ਗ੍ਰੰਥੀ ਨੇ ਬਾਬਾ ਜੀ ਦੇ, ਡਿਊਟੀ ਲੱਗੀ ਹੋਈ ਆ ਗੁਰਦੁਆਰਾ ਸਾਹਿਬ। ਇਹਨਾਂ ਦੀ ਬਦੌਲਤ ਆਪਾਂ ਇੱਥੇ ਘੋੜਿਆਂ ਦੀ ਸੇਵਾ ਕਰਨ ਆਏ ਆ। ਬਾਬਾ ਜੀ ਨੇ ਆਪਾਂ ਨੂੰ ਬਹੁਤ ਟਾਈਮ ਤੋਂ ਫੋਨ ਕਰ ਰਹੇ ਸੀ ਤੇ ਬਾਬਾ ਜੀ ਦਾ ਤਹਿ ਦਿਲੋਂ ਧੰਨਵਾਦ ਹੈ, ਇਹਨਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ ਆਪਾਂ ਨੂੰ। ਤੇ ਬਾਬਾ ਜੀ, ਕਿੱਦਾਂ ਲੱਗਿਆ ਕੰਮ ਜੀ?
ਵਧੀਆ ਲੱਗਿਆ, ਚੜ੍ਹਦੀ ਕਲਾ ਗੁਰੂ ਮਹਾਰਾਜ ਕਿਰਪਾ ਕਰੇ।
ਵਧੀਆ ਲੱਗਿਆ ਜੀ।
ਹਾਂਜੀ ਹਾਂਜੀ,
ਤੇ ਦੂਸਰਿਆਂ ਨਾਲੋਂ ਆਪਣੇ 'ਚ ਕਿੰਨਾ ਕੁ ਡਿਫਰੈਂਟ ਹੈ, ਕਿੰਨਾ ਕੁ ਫਰਕ ਆ ਕੰਮ ਕਰਨ 'ਚ?
ਬਹੁਤ ਫਰਕ ਹੈ ਜੀ।
ਹਾਂਜੀ।
ਗੁਰੂ ਮਹਾਰਾਜ ਕਿਰਪਾ ਕਰੇ।
ਹਾਂਜੀ।
ਪੰਜਾਬ ਵਾਲਿਆਂ ਦਾ ਕੰਮ ਬਹੁਤ ਫਰਕ ਹੈ ਇੱਧਰ ਨਾਲੋਂ, ਉੱਧਰ ਦਾ ਕੰਮ ਬਹੁਤ ਵਧੀਆ ਜੀ। ਤੁਸੀਂ ਆਪ ਜੀ ਨੇ ਸੇਵਾ ਕੀਤੀ ਘੋੜਿਆਂ ਦੀ, ਮਨ ਖੁਸ਼ ਹੋ ਗਿਆ ਜੀ।
ਹਾਂਜੀ ਹਾਂਜੀ ਖੁਸ਼ ਹੋ ਗਿਆ ਜੀ। ਚਲੋ thank ਯੂ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ, ਖੁਸ਼ ਹੋ ਗਿਆ ਜੀ।
ਤੇ ਖੁਰੀਆਂ ਖਰੀਆਂ ਕਿੱਦਾਂ ਲੱਗੀਆਂ? ਵਧੀਆ ਲੱਗੀਆਂ ਜੀ?
ਵਧੀਆ ਲੱਗਿਆ, ਚੜ੍ਹਦੀ ਕਲਾ, ਵਧੀਆ ਜੀ।
ਤੇ ਆਪਣੇ ਇੱਧਰ ਕਿੱਦਾਂ ਕੰਮ ਕਰਦੇ, ਜਿੱਦਾਂ ਹਥੌੜੀ ਛੈਣੀ ਨਾਲ ਜਾਂ ਕੋਈ ਕੋਈ ਹੋਰ?
ਹਾਂਜੀ ਹਾਂਜੀ, ਹਥੌੜੀ ਛੈਣੀ ਦੇ ਨਾਲ ਨਹੁੰ ਵੱਢਦੇ ਨੇ, ਕੋਈ ਅੱਧਾ ਵੱਢਤਾ, ਕੋਈ ਪੂਰਾ ਵੱਢਿਆ ਗਿਆ, ਪੈਰ ਨਿੱਕੇ ਕਰਦੇ ਨੇ ਘੋੜਿਆਂ ਦੇ।
ਅੱਛਾ, ਠੀਕ ਹੈ।
ਇੱਧਰ ਪੂਰੀ ਪ੍ਰੋਪਰ ਕਿਸੇ ਨੂੰ ਪਤਾ ਨਹੀਂ ਆ, ਇਸ ਕਰਕੇ ਆਪ ਜੀ ਦੇ ਨਾਲ ਸੰਪਰਕ ਹੋਇਆ, ਇਸ ਕਰਕੇ ਆਪ ਜੀ ਨੂੰ ਬੁਲਾਇਆ।
ਹਾਂਜੀ ਹਾਂਜੀ।
ਆਪ ਜੀ ਨੇ ਬਹੁਤ ਵਧੀਆ ਵਧੀਆ ਢੰਗ ਦੇ ਨਾਲ ਕੰਮ ਕੀਤਾ ਜੀ।
ਚਲੋ ਦਿਲ ਖੁਸ਼ ਆ ਨਾ ਜੀ, ਬਾਗੋ ਬਾਗ ਹੈ।
ਹਾਂਜੀ ਹਾਂਜੀ, ਖੁਸ਼ ਆ ਜੀ, ਸਾਡਾ ਵੀ ਖੁਸ਼ ਆ ਜੀ, ਬਾਬਾ ਮਹਾਂਪੁਰਖਾਂ ਦਾ ਵੀ ਖੁਸ਼ ਆ ਜੀ।
ਚੰਗਾ, ਠੀਕ ਹੈ ਜੀ। ਤੇ ਚਲੋ ਆਪ ਜੀ ਨੇ ਮੈਨੂੰ ਇੰਨੀ ਦੋ ਹਜ਼ਾਰ ਕਿਲੋਮੀਟਰ ਹੈ ਨਾ ਸੱਦਿਆ, ਇੱਜ਼ਤ ਦਿੱਤੀ, ਤਾਂ ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ।
ਹਾਂਜੀ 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 ਹਾਂਜੀ।
ਤੇ ਵੀਰ ਜੀ ਦੇਖੋ ਆਹ ਬਸ਼ੇਰੀ ਦੇਖੋ ਕਿੰਨੀ ਪਿਆਰੀ ਹੈ, ਕਿੰਨੀ ਟੌਪ ਦੀ, ਇਹਦੀ ਖੜਨੀ ਖੁੜਨੀ ਨਾ ਗੱਲਬਾਤ ਐਂਡ ਹੀ ਹੈ ਜਮਾ। ਤੇ ਬਾਬਾ ਜੀ ਪਹਿਲਾਂ ਕਹਿੰਦੇ ਸੀ ਵੀ ਆਪਾਂ ਦੇ ਦੇਣੀ ਆ, ਪਰ ਨਹੀਂ, ਮੈਂ ਇਹਨਾਂ ਨੂੰ ਕਿਹਾ ਰੱਖੋ, ਬਸ਼ੇਰੀ ਬਹੁਤ ਜ਼ਿਆਦਾ ਚੰਗੀ ਆ ਤੇ ਕੱਦ ਕਾਠ ਵੀ ਚੰਗਾ ਤੇ ਮਾਂ ਪਿਓ ਦੋਨੋਂ ਚੰਗੇ ਆ। ਤੇ ਮਹਾਰਾਜ ਚੜ੍ਹਦੀ ਕਲਾ ਰੱਖਣ। ਤੇ ਆਪਾਂ ਸੇਵਾ ਕਰ ਦਿੱਤੀ ਜੀ, ਸਾਰੇ ਘੋੜਿਆਂ ਦੇ ਪੈਰਾਂ ਦੀ ਟ੍ਰਿਮਿੰਗ ਹੋ ਗਈ ਆ। ਤੇ ਆਪਣੀ ਹੁਣ ਟ੍ਰੇਨ ਆ, ਆਪਾਂ ਸੁਬਾਹ ਆ ਗਏ ਸੀਗੇ, ਸੁਬਾਹ ਆ ਗਏ ਸੀ ਇੱਥੇ ਪੰਜ ਵਜੇ ਤੇ ਹੁਣ ਆਪਣੀ ਰਾਤ ਨੂੰ ਬਾਰਾਂ ਵਜੇ ਵਾਪਸੀ ਆ। ਤੇ ਸ਼ਾਮ ਨੂੰ ਆਪਾਂ ਚਲੇ ਜਾਣਾ। ਮਹਾਰਾਜ ਚੜ੍ਹਦੀ ਕਲਾ ਬਖਸ਼ਣ ਤੇ ਇੰਨੀ ਸੇਵਾ ਸੰਪੂਰਨ ਕਰਨ। ਤੇ ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਸਾਰੇ ਭਰਾ, ਜਿਉਂਦੇ ਵਸਦੇ ਰਹੋ। ਕੱਲ੍ਹ ਮਿਲਦੇ ਆ ਫੇਰ। ਤੇ ਜਗਰਾਉਂ ਦੇ ਮੇਲੇ ਤੇ ਵੀ ਆਪਾਂ ਆਉਣਾ, ਤੇ ਜਗਰਾਉਂ ਦੇ ਮੇਲੇ ਤੇ ਵੀ ਮਿਲਦੇ ਆ। ਵਾਹਿਗੁਰੂ ਜੀ।